ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਅੱਜ ਦੇ ਪ੍ਰੋਗਰਾਮ ਦੇ ਵਿੱਚ, ਜਿਹੜਾ ਕਿ ਅਸੀਂ ਖਾਸ ਕਹਿ ਸਕਦੇ ਹਾਂ ਕਿ ਬੜਾ ਭਖਦਾ ਤੇ ਮਘਦਾ ਵਿਸ਼ਾ ਹੈ, ਮੁੱਦਾ ਹੈ ਪੰਜਾਬੀ ਸਿੱਖਾਂ ਦੀ ਰਿਹਾਈ ਦਾ, ਸਿੰਘਾਂ ਦੀ ਰਿਹਾਈ ਦਾ, ਸਿੱਖਾਂ ਦੀ ਰਿਹਾਈ ਦਾ। ਇਹ ਮਾਮਲਾ ਕੀ ਹੈ, ਕਿਉਂ ਹੈ, ਕਿਉਂ ਇੰਨਾ ਚਿਰ ਲੱਗ ਗਿਆ? ਸਤਾਈ ਸਤਾਈ ਅਠਾਈ ਅਠਾਈ ਸਾਲ ਤੋਂ ਜਿਹੜੇ ਇਹ ਨੌਜਵਾਨ, ਅਸੀਂ ਕਵਾਂਗੇ ਕਿ ਉਸ ਸਮੇਂ ਦੇ ਜਿਨ੍ਹਾਂ ਨੂੰ ਪੰਜਾਬ ਦਾ ਕੋਈ ਦਰਦ ਸੀਗਾ, ਉਹਨਾਂ ਨੇ ਜੋ ਵੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ ਵੀ ਕੋਸ਼ਿਸ਼ ਕੀਤੀ, ਪਰ ਉਹ ਕਾਨੂੰਨ ਦੀ ਨਿਗਾਹ ਦੇ ਵਿੱਚ ਉਹ ਗੁਨਾਹਗਾਰ ਸਾਬਤ ਹੋਏ ਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਲੰਮੀਆਂ ਉਮਰ ਕੈਦਾਂ ਦਿੱਤੀਆਂ ਗਈਆਂ। ਪਰ ਦੁਨੀਆ ਦਾ ਜਿਹੜਾ ਕੋਈ ਵੀ ਕਾਨੂੰਨ ਹੈਗਾ, ਉਹ ਉਮਰ ਕੈਦ ਤੋਂ ਬਾਅਦ ਹਰ ਦੇਸ਼ ਦਾ ਕਾਨੂੰਨ ਕਹਿੰਦਾ ਹੈ ਕਿ ਉਸ ਜਿਹੜੇ ਕੈਦੀ ਦੀ, ਉਸ ਬੰਦਕ ਦੀ ਜਿਹੜੀ ਰਿਹਾਈ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਉਹਨੇ ਆਪਣੀ ਸਜ਼ਾ ਭੁਗਤ ਚੁੱਕਾ ਹੈ। ਪਰ ਇਹ ਸਿੰਘਾਂ ਦਾ ਜਿਹੜਾ ਮਾਮਲਾ ਹੈ, ਖਾਸ ਤੌਰ ਦੇ ਉੱਤੇ ਬੜੇ ਲੰਮੇ ਸਮੇਂ ਤੋਂ ਪੰਜਾਬ ਦੀਆਂ ਸਫਾਂ ਦੇ ਵਿੱਚ ਇਹ ਘੁੰਮਦਾ ਆ ਰਿਹਾ ਹੈ। ਇਹਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਔਰ ਗੱਲਬਾਤ ਕਰਨ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਣਗੇ ਡਾਕਟਰ ਅਵਤਾਰ ਸਿੰਘ ਜੀ। ਤੇ ਆਓ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਨਿੱਘਾ ਤੇ ਹਾਰਦਿਕ ਸਵਾਗਤ ਕਰਦੇ ਹਾਂ, ਫਤਿਹ ਬੁਲਾਉਂਦੇ ਹਾਂ ਜੀ। ਡਾਕਟਰ ਅਵਤਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਸਮਾਂ ਸਮਾਂ ਕੱਢਦੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ
ਤੇ ਅੱਜ ਅਸੀਂ ਇਹ ਜਿਹੜਾ ਮੁੱਦਾ ਹੈ, ਇਹਦੀ ਗੱਲਬਾਤ ਅਸੀਂ ਅੱਜ ਕਿੱਥੋਂ ਸ਼ੁਰੂ ਕਰੀਏ? ਤੁਸੀਂ ਇਸ ਗੱਲਬਾਤ ਨੂੰ ਸ਼ੁਰੂ ਕਰੋ ਜੀ।
ਨਹੀਂ, ਗੱਲਬਾਤ ਤਾਂ ਤੁਹਾਨੂੰ ਸ਼ੁਰੂ ਕਰਨੀ ਚਾਹੀਦੀ ਆ।
ਜੀ
ਗੱਲ ਹੈਗੀ ਆ ਵੀ ਇਹ ਭਖਦਾ ਮਸਲਾ ਬਣਿਆ ਹੋਇਆ ਹੈ ਪਿਛਲੇ ਕੁਝ ਸਮੇਂ ਤੋਂ, ਤੇ ਦਰਅਸਲ ਇਹ ਇਸ ਵਿਸ਼ੇ, ਇਸ ਮਸਲੇ ਤੇ ਸਿਆਸਤ ਬਹੁਤੀ ਹੋਈ ਆ ਤੇ ਕੰਕਰੀਟ ਕੰਮ ਕੋਈ ਨਹੀਂ ਹੋਇਆ।
ਜੀ ਹੂੰ ਹੂੰ
ਆਪਣੇ ਆਪਣੇ ਤੌਰ ਤੇ ਪਰਿਵਾਰਾਂ ਨੇ ਜਿੰਨੀ ਕੁ ਉਹਨਾਂ ਦੀ ਪਹੁੰਚ ਹੈਗੀ ਹੈ, ਉਹ ਇਹਨਾਂ ਕੇਸ ਨੂੰ ਲੜਨ ਦਾ ਯਤਨ ਉਹਨਾਂ ਨੇ ਕੀਤਾ ਹੈ, ਆਪਣੀ ਆਪਣੀ ਬਾਹ ਲਾਈ ਹੈ, ਪਰ ਰਾਜਨੀਤਿਕ ਤੌਰ ਤੇ ਜੋ ਕੁਝ ਕਰਨਾ ਚਾਹੀਦਾ ਸੀ ਉਹ ਨਹੀਂ ਹੋਇਆ। ਦੂਸਰੀ ਗੱਲ ਇਹ ਹੈ ਕਿ ਇਹ ਇਖਲਾਕੀ ਕੈਦੀ ਨਹੀਂ ਹਨ ਸ਼ਿੰਦਰਪਾਲ ਜੀ, ਇਹ ਸਿਆਸੀ ਕੈਦੀ ਹਨ, ਇਹ ਰਾਜਨੀਤਿਕ ਕੈਦੀ ਹੈ ਇਹ।
ਜੀ ਹੂੰ ਹੂੰ
ਜਾਂ ਜਿਹੜੇ ਲੋਕ ਖਾੜਕੂਵਾਦ ਦੇ ਵਿੱਚ ਜਾਂ ਜੁਝਾਰੂਵਾਦ 'ਚ ਹਥਿਆਰਬੰਦ ਘੋਲ ਕਰਦੇ ਪਕੜੇ ਗਏ, ਉਹ ਜੰਗੀ ਕੈਦੀ ਹੈ।
ਹੂੰ
ਇੱਕ ਇਖਲਾਕੀ ਕੈਦੀ ਹੁੰਦਾ ਹੈ ਜਿਹੜਾ ਆਪਣੇ ਨਿੱਜੀ ਹਿੱਤ ਵਾਸਤੇ ਕਿਸੇ ਦਾ ਕਤਲ ਕਰਦਾ ਹੈ, ਕਿਸੇ ਨੂੰ ਮਾਰਦਾ ਹੈ ਜਾਂ ਕਿਸੇ ਨਾਲ ਝਗੜਾ ਕਰਦਾ ਹੈ, ਤੇ ਇੱਕ ਜਿਹੜਾ ਕੌਮੀ ਵਿਸ਼ਾ ਹੁੰਦਾ ਹੈ, ਕੌਮੀ ਕਾਰਨ ਹੁੰਦਾ ਹੈ ਇੱਕ, ਉਹਦੇ ਕਰਕੇ ਲੜਾਈ ਲੜਦਾ ਹੈ। ਜੇ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੂੰ ਅੱਜ ਅਸੀਂ ਅੱਤਵਾਦੀ ਕਹਿੰਦੇ ਆ, ਉਹ ਕੱਲ੍ਹ ਨੂੰ ਇਹੀ ਦੇਸ਼ ਭਗਤ ਹੁੰਦੇ ਆ। ਅਜੇ ਤੱਕ ਅਸੀਂ ਫੈਸਲਾ ਹੀ ਨਹੀਂ ਕਰ ਸਕੇ ਕਿ ਸ਼ਹੀਦ ਭਗਤ ਸਿੰਘ ਦੇਸ਼ ਭਗਤ ਸੀ ਕਿ ਅੱਤਵਾਦੀ ਸੀ, ਅਤੇ ਅੱਧੇ ਅਜੇ ਤੱਕ ਉਹਨੂੰ ਅੱਤਵਾਦੀ ਕਹੀ ਜਾਂਦੇ ਆ। ਇਸ ਕਰਕੇ ਇਹ ਜਿੰਨੇ ਲੋਕ ਨੇ ਅੱਜ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ ਮੁੱਖ ਤੌਰ ਦੇ ਉੱਤੇ, ਜਿਨ੍ਹਾਂ ਦੀ ਗੱਲ ਅੱਜ ਮੀਡੀਆ ਦੇ ਵਿੱਚ ਬੜੀ ਪ੍ਰਚਾਰੀ ਜਾ ਰਹੀ ਹੈ, ਮੈਂ ਇਹਨਾਂ ਨੂੰ ਇਹ ਮਤਲਬ ਇਖਲਾਕੀ ਕੈਦੀ ਨਹੀਂ ਮੰਨਦਾ। ਮੈਂ ਸਿਆਸੀ ਕੈਦੀ ਜਾਂ ਜਿਹੜਾ ਹਥਿਆਰ ਫੜ ਕੇ ਲੜਾਈ ਲੜੀ, ਉਹ ਜੰਗੀ ਕੈਦੀ ਦੇ ਤੌਰ ਦੇ ਉੱਤੇ ਦੇਖਦਾ।
ਹਾਂਜੀ, ਤੁਸੀਂ ਬਾਕੀ ਅਗਲੀ ਗੱਲ ਸ਼ੁਰੂ ਕਰੋ।
ਹਾਂਜੀ ਜੀ, ਬਿਲਕੁਲ ਜੀ। ਗੱਲ ਜਿਹੜੀ ਅਸੀਂ ਦੇਖ ਰਹੇ ਹਾਂ ਅਵਤਾਰ ਸਿੰਘ ਜੀ, ਸਾਡੀ ਸਕਰੀਨ ਦੇ ਉੱਤੇ ਤਸਵੀਰਾਂ ਵੀ ਲੱਗੀਆਂ ਨੇ ਉਹਨਾਂ ਸਿੰਘਾਂ ਦੀਆਂ, ਤੇ ਇਹਦੇ ਵਿੱਚ ਨੌ ਸਿੰਘਾਂ ਦੀ ਗੱਲ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈਗੀ ਆ, ਤੇ ਜਿਹਦੇ ਵਿੱਚ ਭਾਈ ਗੁਰਦੀਪ ਸਿੰਘ ਜੀ, ਦਵਿੰਦਰਪਾਲ ਸਿੰਘ ਜੀ ਭੁੱਲਰ, ਬਲਵੰਤ ਸਿੰਘ ਰਾਜੋਆਣਾ, ਜਗਤਾਰ ਸਿੰਘ ਹਵਾਰਾ, ਲਖਵਿੰਦਰ ਸਿੰਘ ਲੱਖਾ, ਸ਼ਮਸ਼ੇਰ ਸਿੰਘ, ਪਰਮਜੀਤ ਸਿੰਘ ਭਿਓਰਾ ਤੇ ਜਗਤਾਰ ਸਿੰਘ ਤਾਰਾ ਨੂੰ ਭਾਵੇਂ ਸਤਾਰਾਂ ਕੁ ਸਾਲ ਹੋਏ ਨੇ, ਪਰ ਜਿਹੜੇ ਬਾਕੀ ਦੇ ਜਿਹੜੇ ਸਾਰੇ ਗੁਰਦੀਪ ਸਿੰਘ ਜਿਹੜੇ ਕਿ ਬੱਤੀ ਸਾਲ ਦੀ ਸਜ਼ਾ ਭੁਗਤ ਰਹੇ ਆ, ਤੇ ਬਾਕੀ ਜਿਹੜੇ ਹੈਗੇ ਸਤਾਈ ਸਤਾਈ ਅਠਾਈ ਅਠਾਈ ਸਾਲ ਦੀ ਜਿਹੜੀ ਉਹ ਸਜ਼ਾ ਭੁਗਤ ਰਹੇ ਹੈਗੇ ਆ। ਪਰ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ, ਚਲੋ ਤੁਸੀਂ ਗੱਲ ਕੀਤੀ ਆ ਸਿਆਸੀ ਪਾਰਟੀਆਂ ਦੀ ਗੱਲ ਕੀਤੀ ਆ ਪੰਜਾਬ ਦੀਆਂ ਦੀ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ, ਪਰ ਖਾਸ ਤੌਰ ਤੇ ਜਿਹੜੀਆਂ ਸਿੱਖ ਸਫਾ ਨੇ, ਖਾਸ ਤੌਰ ਤੇ ਜਿਹੜੀ ਪੰਜਾਬ ਦੀ ਅਕਾਲੀ ਸਰਕਾਰ ਜਿਹੜੀ ਰਹਿ ਚੁੱਕੀ ਹੈਗੀ ਆ, ਉਹਨਾਂ ਨੇ ਵੀ ਆਪਣੇ ਦੌਰ ਦੇ ਵਿੱਚ, ਕਿਉਂਕਿ ਜਦੋਂ ਸੈਂਟਰ ਦੇ ਵਿੱਚ ਉਹਨਾਂ ਦੀ ਭਾਈਵਾਲੀ ਸੀਗੀ, ਇਸ ਤੋਂ ਪਹਿਲਾਂ ਅਡਵਾਨੀ ਨਾਲ ਉਹਨਾਂ ਦੀ ਭਾਈਵਾਲੀ ਸੀ, ਉਸ ਤੋਂ ਬਾਅਦ ਉਹਨਾਂ ਦੀ ਨਰਿੰਦਰ ਮੋਦੀ ਨਾਲ ਭਾਈਵਾਲੀ ਬਣੀ ਆ, ਉਦੋਂ ਵੀ ਇਹ ਮਸਲਾ ਕਿਉਂ ਨਹੀਂ ਹੱਲ ਹੋ ਸਕਿਆ? ਉਦੋਂ ਤੋਂ ਇਹ ਜਿਹੜਾ ਲਟਕਦਾ ਆ ਰਿਹਾ ਹੈ, ਇਹਦੇ ਕੀ ਕਾਰਨ ਆਪਾਂ ਕਹਿ ਸਕਦੇ?
ਇਹ ਬੜਾ ਅਹਿਮ ਸਵਾਲ ਆ ਤੁਹਾਡਾ ਸ਼ਿੰਦਰਪਾਲ ਜੀ।
ਹੂੰ
ਦਰਅਸਲ ਜਦੋਂ ਤੁਸੀਂ ਕੌਮੀ ਤੌਰ ਦੇ ਉੱਤੇ ਇੱਕ ਲੜਾਈ ਵਿੱਚ ਹੁੰਨੇ ਹੋ ਨਾ, ਯੁੱਧ ਦੇ ਵਿੱਚ ਹੁੰਨੇ ਹੋ, ਬਲੂ ਸਟਾਰ ਆਪਰੇਸ਼ਨ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਕੌਮ ਭਾਰਤੀ ਸਟੇਟ ਦੇ ਨਾਲ ਲੜਾਈ ਦੇ ਮੋਡ ਵਿੱਚ ਸੀ, ਇੱਕ ਜੰਗ ਲੜੀ ਜਾ ਰਹੀ ਸੀ, ਤੇ ਉਸ ਜੰਗ ਨੂੰ ਹਵਾ ਦੇਣ ਵਾਲੇ ਜਿਹੜੇ ਬਾਅਦ ਦੇ ਵਿੱਚ ਮੁੱਖ ਮੰਤਰੀ ਦੀਆਂ ਕੁਰਸੀਆਂ ਤੇ ਬੈਠੇ, ਇਹ ਵੀ ਇਹ ਲੋਕ ਵੀ ਨਾਲ ਹੀ ਸਨ।
ਜੀ ਹੂੰ ਹੂੰ
ਬੇਸ਼ੱਕ ਉਹਨਾਂ ਦਾ ਰੋਲ ਇਹਦੇ ਵਿੱਚ ਬਹੁਤਾ ਪੋਜ਼ਿਟਿਵ ਹੈ ਨਹੀਂ ਸੀ। ਉਸ ਬਲੂ ਸਟਾਰ ਆਪਰੇਸ਼ਨ ਦੇ ਵਿੱਚ ਵੀ ਉਹਨਾਂ ਨੈਗੇਟਿਵ ਰੋਲ ਹੀ ਪਲੇ ਕੀਤਾ, ਕਿਉਂਕਿ ਇਦਾਂ ਹੀ ਲੋਕ ਕਰਦੇ ਹੁੰਦੇ ਆ। ਉਸ ਤੋਂ ਬਾਅਦ ਜਦੋਂ ਪਹਿਲੀ ਵਾਰੀ ਭਾਰਤ ਵਿੱਚ ਗੈਰ ਕਾਂਗਰਸੀ ਸਰਕਾਰ ਬਣਨ ਵਾਲੀ ਸੀ, ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣਨੀ ਸੀ, ਤੇ ਇਹਨਾਂ ਦੇ ਕੋਲ ਵਾਹਵਾ ਤਾਕਤ ਸੀ ਉਸ ਵੇਲੇ ਅਕਾਲੀਆਂ ਦੇ ਕੋਲ। ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ ਉਹਨਾਂ ਨੂੰ। ਉਸ ਵੇਲੇ ਚਾਹੀਦਾ ਸੀ ਕਿ ਇਹ ਪਹਿਲੀਆਂ ਸ਼ਰਤਾਂ ਇਹ ਰੱਖਦੇ ਕਿ ਜਿਹੜੇ ਸਾਡੇ ਸਿਆਸੀ ਕੈਦੀ ਜੇਲ੍ਹਾਂ ਦੇ ਵਿੱਚ ਬੰਦ ਹੈ ਉਹਨਾਂ ਨੂੰ ਪਹਿਲਾਂ ਰਿਹਾ ਕੀਤਾ ਜਾਏ, ਜਾਂ ਜਿਹੜੀਆਂ ਦੂਸਰੀਆਂ ਮੰਗਾਂ ਨੇ ਜਿਹਦੇ ਕਰਕੇ ਪੰਜਾਬ ਪਿਛਲੇ ਲੰਮੇ ਸਮੇਂ ਤੋਂ ਸੰਤਾਪ ਭੋਗਦਾ ਹੈ, ਉਹਨਾਂ ਮਸਲਿਆਂ ਦਾ ਹੱਲ ਕੀਤਾ ਜਾਏ, ਫਿਰ ਅਸੀਂ ਤੁਹਾਡੀ ਸਪੋਰਟ ਕਰਾਂਗੇ। ਜਦੋਂ ਵੀ ਕਿਤੇ ਦੋ ਸਰਕਾਰਾਂ ਦਾ ਆਪਸ ਵਿੱਚ ਸਮਝੌਤਾ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਸਿਆਸੀ ਕੈਦੀਆਂ ਦੀ ਗੱਲ ਕੀਤੀ ਜਾਂਦੀ ਹੈ। ਆ ਹੁਣੇ ਹੀ ਜਿਹੜਾ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਇਜ਼ਰਾਈਲ ਤੇ ਫਲਸਤੀਨੀਆਂ ਦਾ ਸਮਝੌਤਾ ਹੋਇਆ ਹੈ ਉੱਥੇ ਕਤਰ ਦੇ ਵਿੱਚ, ਨਾ ਆਪਣਾ ਸੌਰੀ ਇਜਿਪਟ ਦੇ ਵਿੱਚ, ਉਸ ਸਮਝੌਤੇ ਦੇ ਤਹਿਤ ਬੇਸ਼ੱਕ ਇਜ਼ਰਾਈਲ ਨੇ ਗਾਜ਼ਾ ਵਾਲਿਆਂ ਦੇ ਨੱਕ ਵਿੱਚ ਦਮ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈ। ਉਹਨਾਂ ਦੇ ਬੰਦੇ ਵੀ ਚੱਕ ਕੇ ਲਗਾਏ, ਵਧੀਕੀ ਵੀ ਉਹਨਾਂ ਨੇ ਕੀਤੀ ਗਾਜ਼ਾ ਵਾਲਿਆਂ ਨੇ, ਹਮਾਸ ਨੇ। ਉਸ ਦੇ ਬਾਵਜੂਦ ਸਮਝੌਤੇ ਦੀਆਂ ਸ਼ਰਤਾਂ ਦੇ ਮੁਤਾਬਕ ਹਜ਼ਾਰਾਂ ਸਿਆਸੀ ਕੈਦੀ ਇਜ਼ਰਾਈਲ ਨੂੰ ਛੱਡਣੇ ਪਏ।
ਆਪਾਂ ਵੇਖਿਆ ਪਿਛਲੇ ਦੋ ਤਿੰਨ ਦਿਨ 'ਚ, ਮੈਂ ਉਦਾਹਰਣ ਇਸ ਕਰਕੇ ਦੇ ਰਿਹਾ ਕਿਉਂਕਿ ਬਿਲਕੁਲ ਤਾਜ਼ਾ ਸਾਡੇ ਦਰਸ਼ਕਾਂ ਨੂੰ ਪਤਾ ਹੋਊਗਾ। ਜਦੋਂ ਵੀ ਸਮਝੌਤੇ ਹੁੰਦੇ ਆ ਦੋ ਸਰਕਾਰਾਂ ਦੇ ਵਿੱਚ ਜਾਂ ਦੋ ਤਾਕਤਾਂ ਦੇ ਦਰਮਿਆਨ, ਤੇ ਉਹਨਾਂ ਲੋਕਾਂ ਨੂੰ ਭੁਲਾਇਆ ਨਹੀਂ ਜਾਂਦਾ ਹੁੰਦਾ ਜਿਹੜੇ ਇਹ ਲੜਾਈ ਲੜਨ ਬਦਲੇ ਜੇਲ੍ਹਾਂ ਦੇ ਵਿੱਚ ਸੜ ਰਹੇ ਆ। ਤੇ ਜਦੋਂ ਸਾਡਿਆਂ ਨੇ ਸਮਝੌਤਾ ਕੀਤਾ ਸੀ ਤੇ ਇਹਨਾਂ ਨੇ ਉਹਨਾਂ ਬਾਰੇ ਉਸ ਵੇਲੇ ਵੀ ਕੋਈ ਸ਼ਰਤ ਨਾ ਰੱਖੀ, ਬਾਅਦ ਦੇ ਵਿੱਚ ਸੈਂਟਰ ਦੇ ਵਿੱਚ ਮਿਨਿਸਟਰੀਆਂ ਵੀ ਰੱਖੀਆਂ, ਉਦੋਂ ਵੀ ਇਹਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਕੋਈ ਆਵਾਜ਼ ਨਹੀਂ ਉਠਾਈ। ਇੱਥੋਂ ਤੱਕ ਅੰਦਰਲੀਆਂ ਗੱਲਾਂ ਨੇ ਇਹ ਸਗੋਂ ਤੇ ਕਹਿੰਦੇ ਰਹੇ ਕਿ ਇਹਨਾਂ ਲੋਕਾਂ ਨੂੰ ਛੱਡਿਆ ਨਾ ਜਾਏ, ਜੇ ਛੱਡ ਦਿੱਤਾ ਗਿਆ ਤੇ ਇਹ ਆ ਕੇ ਮੁਸ਼ਕਲਾਂ ਖੜੀਆਂ ਕਰਨਗੇ। ਇਸੇ ਤਹਿਤ ਹੀ ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਸਤਾਨਵੇਂ ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣਦੀ ਹੈ, ਸਰਕਾਰ ਤਾਂ ਬਣਾਈ ਸੀ ਨਾ ਇਸ ਵਾਅਦੇ ਨਾਲ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਪੁਲਿਸ ਵਾਲਿਆਂ ਦੇ ਅਫਸਰਾਂ ਨੇ ਸਿੱਖਾਂ ਦੇ ਨਾਲ ਵਧੀਕੀਆਂ ਕੀਤੀਆਂ, ਅਣਮਨੁੱਖੀ ਵਰਤਾਓ ਕੀਤਾ ਹੈ, ਆਪਣੇ ਪੁਲਿਸ ਮੁਕਾਬਲੇ ਦੇ ਨਾਂ ਦੇ ਉੱਤੇ ਹਜ਼ਾਰਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਹੈ, ਉਹਨਾਂ ਦੇ ਖਿਲਾਫ ਐਕਸ਼ਨ ਕਰਾਂਗੇ। ਤੇ ਇਹਨਾਂ ਕੋਲੋਂ ਕੁਝ ਵੀ ਨਹੀਂ ਹੋਇਆ ਸੀ ਜਦੋਂ ਸਰਕਾਰ ਬਣ ਗਈ ਸੀ। ਇਹਨਾਂ ਦੀ ਸਭ ਤੋਂ ਵੱਡੀ ਲਾਪਰਵਾਹੀ ਜਿਹੜੀ ਆ, ਮੈਂ ਇਹ ਸਮਝਦਾ ਕਿ ਪੰਜਾਬ ਦੇ ਉਸ ਵੇਲੇ ਦੇ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ, ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਹੈ ਕਿ ਇਹ ਉਸ ਵੇਲੇ ਠੀਕ ਸਟੈਂਡ ਲੈਂਦੇ ਤੇ ਉਦੋਂ ਹੀ ਇਹਨਾਂ ਲੋਕਾਂ ਦੀ ਰਿਹਾਈ ਹੋ ਜਾਣੀ ਸੀ। ਜਿਹੜੀ ਗੱਲ ਤੁਸੀਂ ਸਜ਼ਾਵਾਂ ਦੀ ਕੀਤੀ ਹੈ, ਇਹ ਕੋਈ ਕਤਲ ਦੇ ਮੁਲਜ਼ਮ ਥੋੜ੍ਹਾ ਆ ਵੀ ਉਮਰ ਕੈਦ ਭੋਗਣੀ ਹੈ। ਦੂਸਰੀ, ਉਮਰ ਕੈਦ ਦੀਆਂ ਕਈ ਸਟੇਜਸ ਹੁੰਦੀਆਂ। ਇੱਕ ਸਧਾਰਨ ਨਾਰਮਲ ਉਮਰ ਕੈਦ ਹੈ ਜਿਹੜੀ ਤਕਰੀਬਨ ਚੌਦਾਂ ਸਾਲ ਭੁਗਤਣੀ ਪੈਂਦੀ ਹੈ, ਉਸ ਤੋਂ ਬਾਅਦ ਛੱਡ ਦਿੱਤੇ ਜਾਂਦੇ ਆ। ਕੁਝ ਉਮਰ ਕੈਦ ਐਸੀ ਹੁੰਦੀ ਹੈ ਕਿ ਉਹਨਾਂ ਨੂੰ ਤਾ ਉਮਰ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ ਹੈ। ਆਪਾਂ ਇੰਗਲੈਂਡ ਦੇ ਵਿੱਚ ਰਹਿੰਦੇ ਹਾਂ, ਇੱਥੇ ਦੀਆਂ ਅਦਾਲਤਾਂ ਵੱਲੋਂ ਜਦੋਂ ਕਿਸੇ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਕੰਡੀਸ਼ਨ ਲਗਾ ਦਿੱਤੀ ਜਾਂਦੀ ਹੈ ਕਿ ਘੱਟ ਤੋਂ ਘੱਟ ਤੀਹ ਸਾਲ ਇਹਦੀ ਪੈਰੋਲ ਨਹੀਂ ਹੋ ਸਕਦੀ, ਜਾਂ ਪੈਂਤੀ ਸਾਲ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ, ਜਾਂ ਇਹ ਤਾ ਉਮਰ ਮਰਨ ਤੱਕ ਇਹਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ।
ਹੂੰ
ਸਾਡੇ ਜਿਹੜੇ ਨੌ ਨੇ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਵਿੱਚੋਂ ਕੁਝ ਇੱਕ ਤੇ ਫਾਂਸੀ ਦੇ ਦੀਆਂ ਸਜ਼ਾਵਾਂ ਭੁਗਤ ਰਹੇ ਆ, ਜਿਹਦੇ ਖਿਲਾਫ ਜਿਹਦੇ ਵਿੱਚੋਂ ਇੱਕ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ ਰਾਜੋ ਰਾਜੋਆਣਾ ਹੋਰਾਂ ਦੀ, ਜਿਨ੍ਹਾਂ ਨੂੰ ਫਾਂਸੀ ਦਾ ਕਈ ਵਾਰੀ ਹੁਕਮ ਹੋ ਚੁੱਕਾ ਹੈ, ਕਿੰਨੇ ਸਾਲਾਂ ਤੋਂ ਫਾਂਸੀ ਦੀ ਕੋਠੜੀ 'ਚ ਬੈਠੇ ਹੈ। ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਇਹਨਾਂ ਬਾਰੇ ਫੈਸਲਾ ਕਿਉਂ ਨਹੀਂ ਕਰਦੇ। ਉੱਨੀ ਸੌ ਨਾ ਵੀਹ ਸੌ ਉੱਨੀ 'ਚ ਗੁਰੂ ਨਾਨਕ ਦੀ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਗੁਰਪੁਰਬ ਦੇ ਸਮੇਂ ਬੀਜੇਪੀ ਵਾਲਿਆਂ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤੀ ਸੀ ਇਹਨਾਂ ਦੀ ਸਜ਼ਾਵਾਂ ਖਤਮ ਕਰਨ ਲਈ, ਉਹਨਾਂ ਦੇ ਉੱਤੇ ਵੀ ਕੋਈ ਅਮਲ ਨਹੀਂ ਹੋਇਆ। ਉਹਦੇ ਕਾਰਨਾਂ ਤੇ ਵੀ ਆਪਾਂ ਜਾਵਾਂਗੇ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਸਭ ਤੋਂ ਵੱਡੀ ਲਾਪਰਵਾਹੀ ਪੰਜਾਬ ਦੇ ਵਿੱਚ ਪੰਦਰਾਂ ਸਾਲ ਸੱਤਾ ਭੋਗਣ ਵਾਲੀ ਪਾਰਟੀ ਤੇ ਸੈਂਟਰ ਦੇ ਵਿੱਚ ਬੀਜੇਪੀ ਦੇ ਨਾਲ ਮਿਨਿਸਟਰੀਆਂ ਭੋਗਣ ਵਾਲੀ ਜਿਹੜੀ ਪਾਰਟੀ ਹੈ, ਜਿਹਦੇ ਪ੍ਰਧਾਨ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਸੀ ਤੇ ਅੱਜ ਸੁਖਬੀਰ ਸਿੰਘ ਬਾਦਲ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ। ਇਹਨਾਂ ਵੱਲੋਂ ਉਸ ਵੇਲੇ ਸਹੀ ਸਮੇਂ ਤੇ ਠੀਕ ਸਟੈਂਡ ਨਾ ਲੈਣ ਦਾ ਜਿਹੜਾ ਗੁਨਾਹ ਕੌਮੀ ਤੌਰ ਤੇ ਕੀਤਾ ਗਿਆ ਹੈ, ਉਹ ਉਹਦੇ ਬਦਲੇ ਦੇ ਵਿੱਚ ਅੱਜ ਜਿਹੜੇ ਇਹ ਸਾਡੇ ਸਿਆਸੀ ਕੈਦੀ ਹੈ ਜਾਂ ਜੰਗੀ ਕੈਦੀ ਹੈ, ਉਹ ਸਜ਼ਾਵਾਂ ਅਜੇ ਤੱਕ ਭੋਗੀ ਚਲੇ ਜਾ ਰਹੇ ਆ। ਇਹੀ ਮੇਨ ਕਾਰਨ ਹੈ ਜੀ। ਹਾਂਜੀ,
ਤੁਸੀਂ ਬਹੁਤ ਵਧੀਆ ਬਿਰਤਾਂਤ ਦੱਸਿਆ ਹੈਗਾ ਇਜ਼ਰਾਈਲ ਤੇ ਫਲਸਤੀਨ ਦੀ ਜਿਹੜੀ ਲੜਾਈ ਚੱਲਦੀ ਆ ਉਹਦਾ ਵੀ ਦੱਸਿਆ ਕਿ ਉਹਦਾ ਅਖੀਰ ਦੇ ਉੱਤੇ ਫੈਸਲਾ ਕਿਸ ਤਰ੍ਹਾਂ ਹੋਇਆ। ਤੇ ਆਪਾਂ ਨਾਲ ਦੀ ਨਾਲ ਗੱਲ ਕਰਦੇ ਹਾਂ ਅਵਤਾਰ ਸਿੰਘ ਜੀ ਕਿ ਜਿਨ੍ਹਾਂ ਪਾਰਟੀਆਂ ਦੀ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਗੁਰਦੇਵ ਸਿੰਘ ਕੌਂਕੇ ਜਿਹੜੇ ਕਿ ਜਥੇਦਾਰ ਰਹਿ ਚੁੱਕੇ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਖਪਾਇਆ ਸੀ, ਤੇ ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜੀ ਜਿਹੜੇ ਕਿ ਲੋਕ ਹਿੱਤਾਂ ਵਾਸਤੇ ਲੜਦੇ ਗਏ, ਉਹਨਾਂ ਨੂੰ ਇਹਨਾਂ ਨੇ ਕਿਵੇਂ ਖਪਾਇਆ ਸੀਗਾ, ਜਿਨ੍ਹਾਂ ਤੋਂ ਆਪਾਂ ਆਸ ਰੱਖਦੇ ਹੈਗੇ ਆ। ਹੁਣ ਦੀ ਜਿਹੜੀ ਨਵੀਂ ਜਿਹੜੀ ਆਪਣੀ ਸਿਚੁਏਸ਼ਨ ਹੈਗੀ ਆਪਾਂ ਮੈਂ ਪਿਛਲੇ ਦੋ ਸਾਲ ਤੋਂ ਰੱਖ ਲਈਏ, ਚੰਡੀਗੜ੍ਹ ਦੇ ਵਿੱਚ ਬੜਾ ਵੱਡਾ ਧਰਨਾ ਲੱਗਾ ਹੋਇਆ ਹੈ, ਹਲੇ ਵੀ ਉੱਥੇ ਕੁਛ ਜਿਹੜੇ ਲੋਕ ਬੈਠੇ ਦੇਖਦੇ ਆ ਉਹ ਬੜੇ ਮੁਜ਼ਾਹਰੇ ਹੋ ਰਹੇ ਆ। ਸੁਪਰੀਮ ਕੋਰਟ ਨੇ ਵੀ ਹੁਣ ਤਾਂ ਇਹ ਐਲਾਨ ਕਰ ਦਿੱਤਾ ਹੈਗਾ ਕਿ ਇਹਨਾਂ ਕੈਦੀਆਂ ਨੂੰ ਰਿਹਾ ਕਰਨਾ ਚਾਹੀਦਾ ਹੈ, ਪਰ ਫੇਰ ਵੀ ਘੁੰਡੀ ਕਿੱਥੇ ਅੜੀ ਰਹਿ ਸਕਦੀ ਆ? ਆਪਾਂ ਇਹਦਾ ਕੀ ਹੋਰ ਡੂੰਘਾਈ ਵਿੱਚ ਜਾ ਕੇ ਦੇਖੀਏ ਤਾਂ ਆਪਾਂ ਕੀ ਇਹਦਾ ਕਾਰਨ ਦੇਖ ਸਕਦੇ ਹੈਗੇ ਆ?
ਇਹ ਸੁਪਰੀਮ ਕੋਰਟ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਨਾ ਪਿਛਲੇ ਦਿਨਾਂ 'ਚ, ਉਹ ਇਹ ਹੈ ਵੀ ਜਿਹੜੇ ਲੋਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਛੱਡਦੇ, ਉਹਨਾਂ ਨੂੰ ਇੱਕਦਮ ਛੱਡਿਆ ਜਾਏ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਹਾਂਜੀ, ਹੂੰ ਜੀ,
ਪਰ ਜਿਵੇਂ ਪਹਿਲਾਂ ਜ਼ਿਕਰ ਕੀਤਾ ਨਾ, ਜਿਹੜੇ ਸਾਡੇ ਕੈਦੀ ਆ ਉਹਨਾਂ ਦੀਆਂ ਜਿਹੜੀਆਂ ਉਮਰ ਕੈਦਾਂ ਜਾਂ ਸਜ਼ਾਵਾਂ ਦੀਆਂ ਕੰਡੀਸ਼ਨਸ ਹੈ, ਉਹਨਾਂ ਵੱਲ ਧਿਆਨ ਦੇਣਾ ਪਏਗਾ। ਦੂਸਰੀ ਗੱਲ ਇਹ ਵੀ ਇੱਕ ਬਹੁਤ ਵੱਡੀ ਹੈ ਕਿ ਅਸੀਂ ਮੁਜ਼ਾਹਰੇ ਤਾਂ ਕੀਤੇ, ਧਰਨੇ ਵੀ ਲਾਏ, ਅਸੀਂ ਕਾਨੂੰਨੀ ਤੌਰ ਤੇ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਿਉਂ ਨਹੀਂ ਕੀਤਾ? ਇੱਕ ਬਹੁਤ ਵੱਡਾ ਸਵਾਲ ਹੈ ਕਿ ਜੇ ਉਹ ਸੱਚਮੁੱਚ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ ਤੇ ਅਸੀਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਭਾਰਤ ਦੀ ਅਦਾਲਤ ਵਿੱਚ ਇਹ ਜਿਹੜੇ ਲੋਕ ਧਰਨੇ ਲਾ ਕੇ ਬੈਠੇ ਹੈ, ਇਹਨਾਂ ਨੇ ਉਹ ਕੇਸ ਫਾਰਵਰਡ ਕਿਉਂ ਨਹੀਂ ਕੀਤੇ, ਕਿਉਂ ਪ੍ਰੋਸੀਡ ਨਹੀਂ ਕੀਤੇ? ਇਹ ਇੱਕ ਸਵਾਲ ਜਿਹੜਾ ਹੈ ਹਮੇਸ਼ਾ ਹੀ ਖੜਾ ਰਹਿੰਦਾ, ਜਿਹਦਾ ਜਵਾਬ ਚਾਹੀਦਾ ਹੁੰਦਾ। ਮੈਂ ਬਹੁਤੀ ਵਾਰੀ ਇੱਦਾਂ ਮਹਿਸੂਸ ਕਰਦਾ, ਬੇਸ਼ੱਕ ਮੇਰਾ ਨਿੱਜੀ ਵਾਹ ਬੜੇ ਲੰਬੇ ਸਮੇਂ ਤੋਂ ਇਹਨਾਂ ਹਾਲਤਾਂ ਦੇ ਨਾਲ ਰਿਹਾ ਹੈ, ਕਿ ਅਸੀਂ ਇਹਨਾਂ ਦੇ ਉੱਤੇ ਸਿਆਸਤ ਕੀਤੀ ਹੈ। ਹਰ ਕੋਈ, ਹਰ ਗਰੁੱਪ, ਹਰ ਪਾਰਟੀ ਆਪਣੇ ਆਪਣੇ ਤੌਰ ਤੇ ਸਿਆਸਤ ਕਰਨ ਦਾ ਯਤਨ ਕਰਦੀ ਹੈ। ਜਦੋਂ ਮੈਂ ਪਹਿਲਾਂ ਤੁਹਾਡਾ ਜ਼ਿਕਰ ਕੀਤਾ ਹੈ ਕਿ ਦੋ ਹਜ਼ਾਰ ਉੱਨੀ ਚ ਬੀਜੇਪੀ ਸਰਕਾਰ ਨੇ ਫੈਸਲਾ ਕਰ ਦਿੱਤਾ, ਅਨਾਉਂਸ ਕੀਤਾ ਪਹਿਲਾਂ, ਵੀ ਅਸੀਂ ਇਹਨਾਂ ਦੀਆਂ ਸਜ਼ਾਵਾਂ ਮਾਫ ਕਰਕੇ ਉਹਨੂੰ ਛੱਡ ਦੇਣਾ ਹੈ। ਉਸ ਤੋਂ ਬਾਅਦ ਉਹਦੀ ਨੋਟੀਫਿਕੇਸ਼ਨ ਜਾਰੀ ਹੋਈ। ਨੋਟੀਫਿਕੇਸ਼ਨ ਜਾਰੀ ਹੋਣ ਤੋਂ ਅਗਲੇ ਦਿਨ ਹੀ ਇਹ ਜਿਨ੍ਹਾਂ ਲੋਕਾਂ ਦਾ ਮੈਂ ਨਾਂ ਲੈ ਕੇ ਹਟਿਆ, ਹੁਣ ਬਾਰ-ਬਾਰ ਨਾਂ ਲੈਣਾ ਵੀ ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ, ਇਹਨਾਂ ਨੇ ਉਸੇ ਦਿਨ ਹੀ ਅਖਬਾਰਾਂ 'ਚ ਬਿਆਨ ਦੇ ਦਿੱਤੇ ਸੀ ਕਿ ਸਾਡੀਆਂ ਕੋਸ਼ਿਸ਼ਾਂ ਕਰਕੇ ਬੰਦੀ ਸਿੱਖਾਂ ਦੀ ਜਿਹੜੀ ਸਜ਼ਾ ਹੈ ਉਹ ਖਤਮ ਹੋਣ ਲੱਗੀ ਹੈ ਤੇ ਉਹ ਜੇਲ੍ਹਾਂ ਤੋਂ ਬਾਹਰ ਆਉਣ ਲੱਗੇ ਆ। ਮੈਂ ਉਸੇ ਦਿਨ ਹੀ ਸ਼ਾਮ ਨੂੰ ਸਿੱਖ ਚੈਨਲ ਦੇ ਇਸੇ ਪਲੇਟਫਾਰਮ ਦੇ ਇੱਕ ਵੱਖਰੇ ਪ੍ਰੋਗਰਾਮ ਦੇ ਵਿੱਚ ਇਹ ਕਹਿ ਦਿੱਤਾ ਸੀ ਕਿ ਇਹਨਾਂ ਨੇ ਅੱਜ ਉਹਨਾਂ ਦੀਆਂ ਰਿਹਾਈਆਂ ਦਾ ਸਿਆਸੀ ਲਾਹਾ ਲੈਣ ਲਈ ਜਿਹੜੀ ਅੱਜ ਸ਼ਰਾਰਤ ਕੀਤੀ ਹੈ, ਇਹਦੇ ਨਾਲ ਉਹਨਾਂ ਦੀਆਂ ਰਿਹਾਈਆਂ ਨਹੀਂ ਹੋਣੀਆਂ, ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਵਾਧਾ ਹੋ ਗਿਆ ਹੈ। ਉਵੇਂ ਹੀ ਹੋਇਆ, ਕਿਉਂਕਿ ਦੋਨੋਂ ਹੀ ਪਾਰਟੀਆਂ ਬੀਜੇਪੀ ਵੀ ਤੇ ਅਕਾਲੀ ਦਲ ਵੀ ਇਹਦਾ ਸਿਆਸੀ ਲਾਭ ਲੈਣਾ ਚਾਹੁੰਦੇ ਸੀ।
ਹੂੰ ਹੂੰ
ਸਿਆਸੀ ਲਾਭ ਲੈਣ ਲਈ ਅਨਾਉਂਸ ਕੀਤਾ ਛੱਡਾਂਗੇ। ਉਹ ਜਿਹੜਾ ਬੀਜੇਪੀ ਨੇ ਲਾਭ ਲੈਣਾ ਸੀ ਸਿਆਸੀ, ਉਹਨੂੰ ਹਾਈਜੈਕ ਕਰਨ ਦਾ ਯਤਨ ਇਹਨਾਂ ਨੇ ਕਰ ਲਿਆ। ਬੀਜੇਪੀ ਨੇ ਫੈਸਲਾ ਕਰ ਲਿਆ ਵੀ ਠੀਕ ਆ, ਫਿਰ ਛਡਾ ਲਓ, ਫਿਰ ਜੇ ਲਾਹਾ ਤੁਸੀਂ ਲੈਣਾ ਇਹਦੇ ਵਿੱਚੋਂ ਸਿਆਸੀ ਤੌਰ ਤੇ, ਫਿਰ ਅਸੀਂ ਕਿਉਂ ਛੱਡੀਏ ਜੇ ਸਾਨੂੰ ਕੋਈ ਫਾਇਦਾ ਹੀ ਨਹੀਂ ਹੋਣਾ ਤਾਂ। ਇਹ ਇਹ ਦੇਖੋ ਤੁਸੀਂ ਭਈ ਪੰਜਾਬੀ ਦੀ ਕਹਾਵਤ ਆ ਜਿਹੜੀ ਬੇਸ਼ੱਕ ਇੱਥੇ ਢੁੱਕਦੀ ਨਹੀਂ, ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਉਹ ਬੇਗੁਨਾਹ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਭੁਗਤ ਰਹੇ ਆ, ਬੜੀਆਂ ਬੜੇ ਤਸ਼ੱਦਦ ਸਹਿ ਰਹੇ ਆ, ਤੇ ਸਾਡੇ ਜਿਹੜੇ ਆਗੂ ਨੇ ਰਾਜਨੀਤਿਕ, ਉਹ ਇਹਨਾਂ ਤੋਂ ਰੋਟੀਆਂ ਸੇਕ ਰਹੇ ਆ, ਉਹ ਸਿਆਸੀ ਲਾਹਾ ਲੈਣ ਦਾ ਯਤਨ ਕਰ ਰਹੇ ਆ। ਸ਼੍ਰੋਮਣੀ ਕਮੇਟੀ ਨੇ ਦੋ ਲੱਖ ਤੋਂ ਵੱਧ ਕਿੰਨੇ ਲੱਖ ਦੀ ਉਹ ਫਾਰਮ ਭਰਾ ਕੇ ਪਟੀਸ਼ਨ ਕਰਵਾਈ, ਜਿਹਨੂੰ ਲੈਣ ਵਾਸਤੇ ਕੋਈ ਤਿਆਰ ਨਹੀਂ। ਇਹ ਹਾਲਤ ਹੋ ਗਈ। ਤੇ ਜਦੋਂ ਜਿਨ੍ਹਾਂ ਲੋਕਾਂ ਨੇ ਪ੍ਰੈਸ਼ਰ ਖੜਾ ਕਰਨਾ ਸੀ ਉਹਨਾਂ ਦੀ ਤਾਂ ਪੁੱਛਗਿੱਛ ਕੋਈ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਆਪਣੀ ਜਿਹੜੀ ਨੀਅਤ ਹੈ ਉਹ ਰਾਜਨੀਤਿਕ ਤਾਕਤ ਪ੍ਰਾਪਤ ਪ੍ਰਾਪਤ ਕਰਨ ਤੱਕ ਹੀ ਸੀਮਤ ਹੈ। ਇਹ ਇਸ ਵਿਸ਼ੇ ਲਈ ਬਹੁਤੇ ਸੁਹਿਰਦ ਹੈ ਨਹੀਂ। ਹਾਂਜੀ,
ਬਹੁਤ ਵਧੀਆ ਤੁਸੀਂ ਗੱਲ ਕੀਤੀ ਆ, ਪਰ ਇੱਕ ਹੋਰ ਨਾਲ ਦੀ ਨਾਲ ਵਾਕਈ ਉਹਨਾਂ ਦਾ ਸਾਨੂੰ ਨਾਂ ਹੁਣ ਵਾਰ-ਵਾਰ ਲੈਣ ਦੇ ਸਾਨੂੰ ਵੀ ਸ਼ਰਮ ਮਹਿਸੂਸ ਹੋ ਰਹੀ ਆ ਕਿ ਉਹਨਾਂ ਨੇ ਆਪਣਾ ਜਿਹੜਾ ਫਰਜ਼ ਉਹ ਨਹੀਂ ਪਛਾਣਿਆ। ਅਵਤਾਰ ਸਿੰਘ, ਸਵਾਲ ਇਹ ਵੀ ਪੈਦਾ ਹੁੰਦਾ ਕਿ ਕੀ ਭਾਰਤ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ, ਇਹੋ ਜਿਹੇ ਕੈਦੀਆਂ ਦੀ ਆਪਾਂ ਗੱਲ ਕਰਦੇ ਹਾਂ, ਸਿਆਸੀ ਕੈਦੀਆਂ ਦੀ ਗੱਲ ਕਰਦੇ ਹਾਂ, ਕੀ ਉੱਥੇ ਇਹ ਜਿਹੜੇ ਸਿੱਖ ਹੀ ਹਨ ਜੇਲ੍ਹਾਂ ਦੇ ਵਿੱਚ ਜਾਂ ਹੋਰ ਵੀ ਲੋਕ ਇਹੋ ਜਿਹੇ ਹੋਣਗੇ ਜਿਹੜੇ ਕਿ ਇਸ ਭਾਰਤੀ ਤਾਨਾਸ਼ਾਹੀ ਦਾ ਸ਼ਿਕਾਰ ਹੋ ਰਹੇ ਨੇ?
ਹਾਂਜੀ, ਅੱਜ ਦੇ ਮਾਹੌਲ ਦੇ ਵਿੱਚ ਪਹਿਲਾਂ ਵੀ ਸੀ, ਇੰਦਰਾ ਗਾਂਧੀ ਦੇ ਵੇਲੇ ਵੀ ਹੋਇਆ, ਖਾਸ ਕਰਕੇ ਐਮਰਜੈਂਸੀ ਦੇ ਵਿੱਚ ਸਾਰਿਆਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ।
ਹੂੰ ਹੂੰ ਬਿਲਕੁਲ।
ਇਸ ਵੇਲੇ ਵੀ ਬਹੁਤ ਸਾਰੇ ਐਸੇ ਲੋਕ ਹੈ ਜਿਹੜੇ ਸਿਰਫ ਇਸ ਕਰਕੇ ਜੇਲ੍ਹਾਂ 'ਚ ਬੰਦ ਕਰ ਦਿੱਤੇ ਗਏ ਕਿ ਉਹ ਸਰਕਾਰ ਦੇ ਕੰਮ ਕਰਨ ਦੇ ਢੰਗ ਦੇ ਉੱਤੇ ਸਵਾਲ ਖੜੇ ਕਰਦੇ ਆ।
ਉਹਨਾਂ ਦੇ ਉੱਤੇ ਬਗਾਵਤ ਦੇ ਦੋਸ਼ ਲਾ ਕੇ ਜਿਹੜਾ ਐਨ ਐਸ ਏ ਲਾਉਂਦੇ ਆ ਨਾ ਜੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਬਗਾਵਤ ਦੇ ਦਾ ਕਾਨੂੰਨ ਹੈ ਕਿ ਇਹਨਾਂ ਨੇ ਭਾਰਤ ਦੇ ਖਿਲਾਫ ਬਗਾਵਤ ਕੀਤੀ ਹੈ। ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਹੈ, ਉਹਨਾਂ ਦੀਆਂ ਕੀਤੇ ਫੈਸਲਿਆਂ ਨੂੰ, ਮਤਲਬ ਉਹਨਾਂ ਦੇ ਫੈਸਲਿਆਂ ਦੀ ਨੁਕਤਾਚੀਨੀ ਕਰਨ ਵਾਲੇ ਜਾਂ ਉਹਨਾਂ ਦੇ ਫੈਸਲਿਆਂ ਤੇ ਸਵਾਲ ਚੱਕਣ ਵਾਲੇ ਪੱਤਰਕਾਰ ਨੇ ਜਿਹੜੇ, ਉਹ ਸੈਂਕੜਿਆਂ ਦੀ ਗਿਣਤੀ ਵਿੱਚ ਆ ਜੇਲ੍ਹਾਂ ਵਿੱਚ ਬੰਦ ਹੈ। ਬਹੁਤ ਸਾਰੇ ਵਿਚਾਰਵਾਨ ਪ੍ਰੋਫੈਸਰ ਜਿਹੜੇ ਆਪਣਾ ਵੱਖਰਾ ਖਿਆਲ ਰੱਖਦੇ ਹੈ, ਉਹ ਜੇਲ੍ਹਾਂ ਵਿੱਚ ਬੰਦ ਹੈ। ਬਹੁਤ ਸਾਰੇ ਲੋਕ ਐਨ ਐਸ ਏ ਦੇ ਤਹਿਤ ਤੇ ਬਹੁਤ ਸਾਰੇ ਲੋਕਾਂ ਨੂੰ ਇੱਕ ਲੇਬਲ ਬੜਾ ਸੌਖਾ ਲੱਭ ਪਿਆ, ਇਹ ਨੈਕਸਲਾਈਟ ਵਿਚਾਰਧਾਰਾ ਦੇ ਹੈ। ਉਸ ਵਿੱਚ ਉਸ ਇਹ ਬਹਾਨੇ ਨਾਲ ਵੀ ਬਹੁਤ ਸਾਰੇ ਲੋਕ ਜੇਲ੍ਹਾਂ ਵਿੱਚ ਬੰਦ ਹੈ। ਜਦੋਂ ਤੁਸੀਂ ਭਾਰਤ ਦੇ ਕਾਨੂੰਨ ਦੀ ਗੱਲ ਕਰਦੇ ਹੋ ਜਾਂ ਅਜੋਕੇ ਸਮੇਂ ਦੀ ਗੱਲ ਕਰਦੇ ਹੋ, ਅੱਜ ਭਾਰਤ ਵਿੱਚ ਬੋਲਣ ਦੀ ਆਜ਼ਾਦੀ ਨਹੀਂ ਹੈ। ਜਿਹੜਾ ਵੀ ਕੋਈ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਨੂੰ ਸਜ਼ਾ ਭੁਗਤਣ ਵਾਸਤੇ ਪਹਿਲਾਂ ਡਰਾਵੇ ਦਿੱਤੇ ਜਾਂਦੇ ਹੈ ਜਾਂ ਪਹਿਲਾਂ ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹ ਸਾਮ ਦਾਮ ਦੰਡ ਭੇ ਵਾਲੀ ਜਿਹੜੀ ਅਵਸਥਾ ਹੈ ਨਾ, ਉਹ ਬਕਾਇਦਾ ਲਾਗੂ ਕੀਤੀ ਜਾਂਦੀ ਹੈ। ਅਸੀਂ ਆਪਣਿਆਂ ਦੀ ਗੱਲ ਇਸ ਕਰਕੇ ਕਰਦੇ ਹਾਂ ਕਿਉਂਕਿ ਉਹ ਸਾਡੇ ਸਿੱਖ ਨੇ, ਪਰ ਭਾਰਤ ਵਿੱਚ ਹਜ਼ਾਰਾਂ ਐਸੇ ਕੇਸਿਸ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬਿਨਾਂ ਕਿਸੇ ਕਾਰਨ ਤੋਂ ਸੜ ਰਹੇ ਆ। ਇਸੇ ਕਰਕੇ ਸੁਪਰੀਮ ਕੋਰਟ ਨੂੰ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰਨੀ ਪਈ ਕਿ ਤੁਸੀਂ ਇਹ ਕਿਉਂ ਕਰਦੇ ਹੋ। ਸੁਪਰੀਮ ਕੋਰਟ ਦੀ ਇਹ ਵੀ ਜੱਜਮੈਂਟ ਹੈ ਨਾ ਜੀ ਕਿ ਸਰਕਾਰ ਦੇ ਖਿਲਾਫ ਬੋਲਣ ਵਾਲਾ ਮਨੁੱਖ ਜਿਹੜਾ ਹੈ ਉਹ ਬਾਗੀ ਨਹੀਂ ਹੁੰਦਾ। ਜਿਹੜਾ ਸਰਕਾਰ ਦੀਆਂ ਪਾਲਿਸੀ ਦੇ ਖਿਲਾਫ ਬੋਲਦਾ ਉਹ ਦੇਸ਼ ਦੀਆਂ ਦੇਸ਼ ਦੇ ਖਿਲਾਫ ਨਹੀਂ ਬੋਲਦਾ।
ਹੂੰ
ਇਸ ਕਰਕੇ ਉਹਨਾਂ ਦੇ ਉੱਤੇ ਐਨ ਐਸ ਏ ਨਹੀਂ ਲਾਉਣਾ ਚਾਹੀਦਾ, ਪਰ ਫਿਰ ਵੀ ਲੱਗਾ ਹੋਇਆ।
ਹੂੰ ਬਾਕੀ ਬਾਕੀ ਤੁਹਾਡੀ ਗੱਲ ਸਹੀ ਆ ਕਿ ਜਿਹੜਾ ਉਹ ਜਿਹੜਾ ਜਿਹੜਾ ਆਪਣੇ ਲੋਕਾਂ ਦੀ ਗੱਲ ਕਰਦਾ, ਲੋਕ ਹਿੱਤਾਂ ਦੀ ਜਿਹੜੀ ਗੱਲ ਕਰਦਾ, ਉਹਨੂੰ ਦੇਸ਼ ਧਰੋਹੀ ਨਹੀਂ ਕਿਹਾ ਜਾ ਸਕਦਾ। ਤੇ ਹੁਣ ਆਪਾਂ ਦੇਖਦੇ ਹਾਂ ਕਿ ਅਵਤਾਰ ਸਿੰਘ ਜੀ, ਕਿ ਆਪਾਂ ਜਿਹੜੀ ਸਿੱਖ ਕੌਮ ਹੈਗੀ ਆ, ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਤਰਲੋਚਨ ਸਿੰਘ ਜੀ ਹੁਣੀ ਇੱਕ ਬਿਆਨ ਦਿੱਤਾ ਹੈਗਾ ਕਿ ਇਹਦੇ ਉੱਤੇ ਜਿਹੜੀ ਮੋਦੀ ਜੀ ਨੂੰ ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਨੂੰ ਇਹਨਾਂ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ।
ਹਾਂ,
ਕੀ ਲੱਗਦਾ ਹੈ ਕਿ ਮੋਦੀ ਜੀ ਜਾਂ ਜਿਹੜਾ ਹੋਰ ਜਿਹੜੀ ਹਿੰਦੂ ਕੌਮ ਹੈਗੀ ਆ, ਉਹ ਸਿੱਖਾਂ ਦੀਆਂ ਜੋ ਮਿਹਰਬਾਨੀਆਂ ਹੋਈਆਂ ਨੇ ਹਿੰਦੂ ਕੌਮ ਦੇ ਉੱਤੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਕੈਦੀਆਂ ਦੇ ਬਾਰੇ ਕੋਈ ਸਹੀ ਫੈਸਲਾ ਕਰ ਸਕਣਗੇ? ਆਪਾਂ ਨੂੰ ਕੀ ਸੰਭਾਵਨਾ ਮਾਨੇ ਤੁਹਾਨੂੰ?
ਮੈਨੂੰ ਏਦਾਂ ਲੱਗਦਾ ਵੀ ਜੇ ਉਹਨਾਂ ਨੂੰ ਕੋਈ ਸਿਆਸੀ ਤੌਰ ਤੇ ਲਾਭ ਹੁੰਦਾ ਹੋਇਆ ਤੇ ਉਹ ਛੱਡ ਦੇਣਗੇ।
ਹੂੰ
ਜੇ ਉਹਨਾਂ ਨੂੰ ਲੱਗਦਾ ਹੋਇਆ ਕਿ ਸਿਆਸੀ ਤੌਰ ਤੇ ਕੋਈ ਫਾਇਦਾ ਨਹੀਂਗਾ ਤੇ ਇਹਨਾਂ ਨੂੰ ਅੰਦਰ ਰੱਖਣ ਦਾ ਫਾਇਦਾ ਹੈ, ਕਿਉਂਕਿ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਭਾਰਤ ਵਿੱਚ ਅਕਸਰ ਸਿੱਖਾਂ ਵਰਗੀ ਜਿਹੜੀ ਘੱਟ ਗਿਣਤੀ ਹੈ, ਉਹਨਾਂ ਦੀ ਕੀਮਤ ਉੱਤੇ ਸਿਆਸਤ ਕਰਕੇ ਵੋਟਾਂ ਲੈਣ ਦੀ ਰਾਜਨੀਤੀ ਚੱਲਦੀ ਰਹੀ ਹੈ। ਕਦੇ ਇੰਦਰਾ ਗਾਂਧੀ ਨੇ ਇਹ ਰਾਜਨੀਤੀ ਕੀਤੀ ਸੀ ਕਿ ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਇੱਕ ਹਊਆ ਬਣਾ ਕੇ ਪੇਸ਼ ਕਰੋ ਤੇ ਉਹਦੇ ਨਾਲ ਜਿਹੜੀ ਹਿੰਦੂ ਡੋਮੀਨੇਸ਼ਨ ਹੈ, ਹਿੰਦੂ ਮੈਜੋਰਟੀਆਂ ਵਾਲੀਆਂ ਜਿਹੜੀਆਂ ਬੈਲਟ ਹੈ, ਉਹਨਾਂ ਦੀਆਂ ਸਾਰੀਆਂ ਵੋਟਾਂ ਲੈ ਲਓ। ਉਹੀ ਸਿਆਸਤ ਬੀਜੇਪੀ ਪਿਛਲੇ ਲੰਮੇ ਸਮੇਂ ਤੋਂ ਕਰਦੀ ਆ ਰਹੀ ਹੈ। ਉਹਨਾਂ ਨੇ ਇਹ ਵੇਖਣਾ ਹੈ ਕਿ ਕੀ ਰਾਜਨੀਤਿਕ ਤੌਰ ਦੇ ਉੱਤੇ ਸਾਨੂੰ ਇਹਦਾ ਫਾਇਦਾ ਕੋਈ ਹੁੰਦਾ ਹੈ। ਜੇ ਉਹਨਾਂ ਨੂੰ ਲੱਗਾ ਹੁੰਦਾ ਤਾਂ ਛੱਡ ਦੇਣਗੇ, ਜੇ ਨਹੀਂ ਹੁੰਦਾ ਤਾਂ ਨਹੀਂ ਕਰਨਗੇ। ਹੁਣ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਕੇਸ ਦੀ ਆਪਾਂ ਗੱਲ ਬਰੀਫਲੀ ਕਰ ਹੀ ਲਈਏ ਤੇ ਸਮਾਂ ਮੁੱਕ ਜਾਣਾ ਹੈ, ਵੀ ਉਹ ਕਿੰਨੇ ਸਾਲਾਂ ਤੋਂ ਫਾਂਸੀ ਦੀ ਸਜ਼ਾ ਭੁਗਤ ਰਹੇ ਆ।
ਜੀ।
ਦੋ ਹਜ਼ਾਰ ਉੱਨੀ ਚ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਭਾਰਤ ਸਰਕਾਰ ਨੇ ਕਿ ਇਹਨਾਂ ਦੀ ਜਿਹੜੀ ਸਜ਼ਾ ਹੈ ਫਾਂਸੀ ਤੋਂ ਘਟਾ ਕੇ ਉਮਰ ਕੈਦ ਵਿੱਚ ਕਰ ਦੇਣੀ ਹੈ। ਜੇ ਉਹ ਕਰ ਦਿੱਤੀ ਹੈ ਉਮਰ ਕੈਦ ਵਿੱਚ, ਤੇ ਉਮਰ ਕੈਦ ਤੋਂ ਵੱਧ ਸਜ਼ਾ ਤੋਂ ਭੁਗਤ ਚੁੱਕੇ ਆ, ਉਦੋਂ ਵੱਧ ਸਮਾਂ ਜੇਲ੍ਹ ਦੇ ਵਿੱਚ ਰਹਿ ਚੁੱਕੇ ਆ, ਉਹ ਹੁਣ ਤੱਕ ਛੱਡ ਦੇਣੇ ਚਾਹੀਦੇ ਸੀ। ਹੁਣ ਉਹਨਾਂ ਦਾ ਜਿਹੜਾ ਕੇਸ ਸੀਗਾ ਉਹ ਹੁਣ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈ। ਸੁਪਰੀਮ ਕੋਰਟ ਨੇ ਪਿਛਲੀ ਤਰੀਕ ਤੇ ਪੁੱਛਿਆ ਸੀ ਵੀ ਜੇ ਤੁਸੀਂ ਕਹਿੰਦੇ ਹੋ ਕਿ ਇਹਨਾਂ ਦੀ ਫਾਂਸੀ ਬਰਕਰਾਰ ਹੈ, ਤੇ ਇਹ ਦੱਸੋ ਕਿ ਪਿਛਲੇ ਇੰਨੇ ਸਾਲਾਂ ਤੋਂ ਇਹਨਾਂ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ? ਫਿਰ ਇਹ ਫਾਂਸੀ ਦੀ ਕੋਠੜੀ ਦੇ ਵਿੱਚ ਆਈਸੋਲੇਸ਼ਨ ਦੀ ਜ਼ਿੰਦਗੀ ਜੀਉ ਰਹੇ ਆ, ਆਪਣੇ ਆਪ ਨੂੰ ਤੰਗ ਕਰ ਰਹੇ, ਤੰਗ ਹੋ ਰਹੇ ਆ ਇਹ, ਇਹਨਾਂ ਬਾਰੇ ਫੈਸਲਾ ਕਿਉਂ ਨਹੀਂ ਕੀਤਾ? ਉਹਦੀ ਜਵਾਬ ਦੇਣ ਦੀ ਭਾਰਤ ਸਰਕਾਰ ਦੀ ਤਰੀਕ ਕੱਲ੍ਹ ਸੀ। ਕੱਲ੍ਹ ਤਰੀਕ ਸੀ ਸੁਪਰੀਮ ਕੋਰਟ 'ਚ ਇਹਦਾ ਫੈਸਲਾ ਹੋਣ ਵਾਸਤੇ, ਤੇ ਕੱਲ੍ਹ ਸੁਪਰੀਮ ਕੋਰਟ ਨੇ ਇਸ ਕੇਸ ਦੇ ਉੱਤੇ ਕਿਸੇ ਕਾਰਨ ਕਰਕੇ ਸੁਣਵਾਈ ਨਹੀਂ ਕੀਤੀ। ਹੁਣ ਆਉਣ ਵਾਲੇ ਦਿਨ 'ਚ ਨਵੀਂ ਕੋਈ ਤਰੀਕ ਆਏਗੀ, ਜੇ ਹੋਏਗਾ ਕੋਈ ਫੈਸਲਾ ਹੋਣ ਦੇ ਸ਼ਾਇਦ ਕੋਈ ਸੰਭਾਵਨਾ ਹੋਵੇ। ਇਹੋ ਜਿਹੇ ਬਹੁਤ ਸਾਰੇ ਕੇਸ ਲਮਕੇ ਹੋਏ ਆ। ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਬੜੀ ਦੇਰ ਤੋਂ ਇੱਕ ਕਿਸਮ ਦਾ ਇੱਕ ਪਾਸੇ ਲੱਗਾ ਹੋਇਆ। ਸਿਰਫ ਦਿੱਲੀ ਦੀ ਸਰਕਾਰ ਨੇ ਸਿਗਨੇਚਰ ਕਰਕੇ ਉਹਦੀ ਰਿਹਾਈ ਦਾ ਰਾਹ ਪੱਧਰਾ ਕਰਨਾ ਸੀ, ਤੇ ਦਿੱਲੀ ਦੇ ਵਿੱਚ ਪਿਛਲੇ ਦਸ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹਨਾਂ ਨੇ ਉਹ ਨਹੀਂ ਕੀਤਾ। ਹਾਲਾਂਕਿ ਉਹਨਾਂ ਦੀ ਸਿਹਤ ਠੀਕ ਨਹੀਂ, ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦੇ ਤੌਰ ਦੇ ਉੱਤੇ ਹੀ ਰਿਹਾ ਕਰ ਦੇਣਾ ਬਣਦਾ ਹੈ, ਲੋੜ ਤੋਂ ਵੱਧ ਸਜ਼ਾ ਭੁਗਤ ਚੁੱਕੇ ਹੈ। ਇਹੋ ਜਿਹੇ ਹੋਰ ਵੀ ਬਹੁਤ ਕੇਸ ਨੇ। ਜਗਤਾਰ ਸਿੰਘ ਹਵਾਰਾ ਹੈ, ਤਾਰੇ ਹੋਰੀ ਹੈ, ਰਾਜੋਆਣੇ ਹੋਣੀ ਹੈ, ਇਹ ਤਾਂ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਅੰਦਰ ਹੈ ਨਾ ਜੀ, ਔਰ ਉਸ ਤੋਂ ਕਿਤੇ ਵੱਧ ਸਜ਼ਾ ਇਹ ਭੁਗਤ ਚੁੱਕੇ ਆ, ਪਰ ਫਿਰ ਵੀ ਕੋਈ ਫੈਸਲਾ ਨਹੀਂ ਕਰ ਰਹੇ। ਮੈਨੂੰ ਜਿਹੜਾ ਤੁਹਾਡਾ ਸਵਾਲ ਹੈ ਉਹ 'ਚ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਕੋਈ ਸਿੱਖਾਂ ਨਾਲ ਹਮਦਰਦੀ ਕਰਕੇ ਇਹੋ ਜਿਹਾ ਕੋਈ ਹਾਂ ਪੱਖੀ ਫੈਸਲਾ ਕਰੂਗੀ।
ਹੂੰ
ਮੈਨੂੰ ਲੱਗਦਾ ਹਾਲੇ ਇਹ ਇੱਦਾਂ ਹੀ ਲਟਕਦਾ ਰਹਿਣਾ। ਹਾਂਜੀ,
ਸ਼ਾਇਦ ਸ਼ਾਇਦ ਅਵਤਾਰ ਸਿੰਘ ਜੀ, ਆਪਾਂ ਚਲੋ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਦੀ ਵੀ ਗੱਲ ਕਰ ਲਈਏ, ਸ਼ਾਇਦ ਦੋ ਸੌ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਆਉਣਗੀਆਂ, ਕਿਉਂਕਿ ਬੀਜੇਪੀ ਇਸ ਵੇਲੇ ਪੰਜਾਬ ਦੇ ਵਿੱਚ ਪੈਰ ਜਮਾਉਣ ਦੀ ਕੋਸ਼ਿਸ਼ ਕਰਦੀ ਹੈ, ਸ਼ਾਇਦ ਉਹਨਾਂ ਦਿਨਾਂ ਦੇ ਵਿੱਚ ਕੋਈ ਇਹੋ ਜਿਹਾ ਐਲਾਨ ਕਰ ਦੇਣ। ਪਰ ਦੂਜੇ ਪਾਸੇ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਅਕਾਲੀ ਪਾਰਟੀ ਦੀ, ਜਿਹੜੀ ਕਿ ਕੌਮੀ ਹਿੱਤਾਂ ਦੀ ਜਿਹੜੀ ਨੁਮਾਇੰਦਾ ਜਮਾਤ ਆਪਣੇ ਆਪ ਨੂੰ ਦੱਸ ਰਹੀ ਹੈ ਸਿੱਖਾਂ ਦੀ, ਉਹਦੇ ਵੱਲੋਂ ਕੋਈ ਬਿਆਨ ਨਹੀਂ ਆਇਆ। ਪਰ ਖਾਸ ਤੌਰ ਦੇ ਉੱਤੇ ਜਿਹੜੇ ਹੁਣ ਧਾਮੀ ਸਾਹਿਬ ਹੈਗੇ ਆ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਪਿਛਲੇ ਦਿਨਾਂ ਵਿੱਚ ਉਹਦੇ ਨਾਲ ਰਾਜੋਆਣਾ ਨਾਲ ਮੁਲਾਕਾਤ ਵੀ ਕੀਤੀ ਹੈ ਜਾ ਕੇ ਜੇਲ੍ਹ ਦੇ ਵਿੱਚ, ਤੇ ਇਸ ਸਾਲ ਦੇ ਸ਼ੁਰੂ ਵਿੱਚ ਉਹਨਾਂ ਨੇ ਇੱਕ ਕਾਨੂੰਨੀ ਸਲਾਹਕਾਰ ਬੋਰਡ ਬਣਾਇਆ ਸੀ, ਜਿਹਦੇ ਵਿੱਚ ਵਕੀਲ ਐਡਵੋਕੇਟ ਹੈਗੇ ਪੂਰਨ ਸਿੰਘ, ਪਰਮਜੀਤ ਸਿੰਘ ਥਿਆੜਾ, ਬਲਤੇਜ ਸਿੰਘ ਢਿੱਲੋਂ, ਭਗਵੰਤ ਸਿੰਘ ਸਿਆਲਕਾ, ਅਮਰਜੀਤ ਸਿੰਘ ਧਾਰਨੀ, ਅਰਸ਼ਦੀਪ ਸਿੰਘ ਕਲੇਰ। ਤੇ ਇਹਨਾਂ ਵਕੀਲਾਂ ਨੇ ਹਾਲੇ ਤੱਕ ਕੋਈ ਇਹੋ ਜਿਹੀ ਸਾਨੂੰ ਕਾਰਵਾਈ ਜਾਂ ਨਹੀਂ ਦਿਖਾਈ ਹੈਗੀ ਜਿਹਦੇ ਤੋਂ ਸਾਨੂੰ ਆਸ ਬੱਝੇ ਕਿ ਵਾਕਈ ਜਿਹੜਾ ਤੁਸੀਂ ਇਹ ਸਵਾਲ ਉਠਾਇਆ ਸੀ ਨਾ ਕਿ ਰੋਸ ਮੁਜ਼ਾਹਰੇ ਤਾਂ ਬਹੁਤ ਕੀਤੇ ਹੈਗੇ ਆ, ਪਰ ਕਾਨੂੰਨੀ ਤੌਰ ਤੇ ਕੋਈ ਵੀ ਯਤਨ ਨਹੀਂ ਹੋਇਆ ਹੈਗਾ। ਤੇ ਤੁਹਾਨੂੰ ਇਹ ਜਿਹੜੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਇਹ ਸਲਾਹ ਬਣਾਇਆ ਹੈ, ਸਲਾਹਕਾਰ ਬੋਰਡ ਬਣਾਇਆ ਹੈ, ਕਾਨੂੰਨੀ ਸਲਾਹਕਾਰ ਬੋਰਡ, ਉਹਦੇ ਤੋਂ ਆਪਾਂ ਨੂੰ ਕੀ ਸੰਭਾਵਨਾਵਾਂ ਮਿਲ ਸਕਦੀਆਂ ਹੈਗੀਆਂ?
ਇਹਦੇ ਵਿੱਚ ਇਸ ਤਰ੍ਹਾਂ ਸੀ ਨਾ ਸ਼ਿੰਦਰਪਾਲ ਜੀ, ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਦੇ ਸੰਬੰਧ ਵਿੱਚ ਰਹਿਮ ਦੀ ਪਟੀਸ਼ਨ ਹਾਈ ਉਹਨੂੰ ਰਾਸ਼ਟਰਪਤੀ ਨੂੰ ਭੇਜੀ ਹੋਈ ਸੀ ਤੇ ਰਾਸ਼ਟਰਪਤੀ ਨੇ ਉਹ ਭਾਰਤ ਸਰਕਾਰ ਨੂੰ ਭੇਜੀ ਹੋਈ ਸੀ, ਕਿਉਂਕਿ ਭਾਰਤ ਸਰਕਾਰ ਦੇ ਜਿਹੜਾ ਗ੍ਰਹਿ ਵਿਭਾਗ ਆ ਉਹਨੇ ਫੈਸਲਾ ਕਰਨਾ ਸੀ, ਉਹ ਲਮਕਿਆ ਹੋਇਆ ਸੀ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਉਹਦਾ ਫੈਸਲਾ ਨਹੀਂ ਹੋ ਰਿਹਾ ਸੀ, ਭਾਈ ਰਾਜੋਆਣਾ ਸਾਹਿਬ ਕਹਿ ਰਹੇ ਸੀ ਵਾਰ-ਵਾਰ ਕਿ ਰਹਿਮ ਦੀ ਅਪੀਲ ਵਾਪਸ ਲਓ, ਮੈਨੂੰ ਜਾਂ ਤੁਸੀਂ ਇੱਕ ਪਾਸੇ ਕਰੋ ਜਾਂ ਫਾਂਸੀ ਦਿਓ, ਕਿਉਂਕਿ ਮੈਂ ਤਾਂ ਮੰਨਦਾ ਮੈਂ ਕੀਤਾ ਹੈ। ਤੇ ਉਦੋਂ ਇਹਨੇ ਕਿਹਾ ਵੀ ਸੀਗਾ ਆਪਣੇ ਨੇ, ਭਾਰਤ ਦੇ ਗ੍ਰਹਿ ਮੰਤਰੀ ਨੇ, ਕਿ ਜਿਸ ਬੰਦੇ ਨੂੰ ਆਪਣੇ ਕੀਤੇ ਉੱਤੇ ਅਫਸੋਸ ਹੀ ਨਹੀਂ ਹੈ, ਉਹਦੇ ਉੱਤੇ ਰਹਿਮ ਕਿਵੇਂ ਕੀਤਾ ਜਾ ਸਕਦਾ ਹੈ? ਕਿਉਂਕਿ ਉਹ ਅਫਸੋਸ ਤਾਂ ਤਾਂ ਕਰੇ ਨਾ ਜੇ ਉਹਨੇ ਕੋਈ ਗੁਨਾਹ ਕੀਤਾ ਹੋਵੇ। ਜਿਹੜਾ ਸ਼ਖਸ ਜਿਹਦੇ ਹੁਕਮਾਂ ਦੇ ਨਾਲ ਹਜ਼ਾਰਾਂ ਬੇਗੁਨਾਹ ਨੌਜਵਾਨ ਪੰਜਾਬ ਦੀ ਧਰਤੀ ਤੋਂ ਇਸ ਕਰਕੇ ਖਤਮ ਕਰ ਦਿੱਤੇ ਗਏ ਕਿਉਂਕਿ ਪੁਲਿਸ ਵਾਲਿਆਂ ਨੇ ਤਰੱਕੀਆਂ ਲੈਣੀਆਂ ਸੀ, ਇਨਾਮ ਲੈਣੇ ਸੀ ਵੱਡੇ ਵੱਡੇ, ਬੇਗੁਨਾਹ ਜਿਨ੍ਹਾਂ ਦਾ ਕਿਸੇ ਮੋਮੈਂਟ ਦੇ ਵਿੱਚ ਕੋਈ ਹੱਥ ਨਹੀਂ ਸੀਗਾ। ਆਪਾਂ ਸਾਰਿਆਂ ਨੂੰ ਪਤਾ ਹੈ, ਜਦੋਂ ਗੱਲ ਜਸਵੰਤ ਸਿੰਘ ਖਾਲੜਾ ਦਾ ਇਸ਼ਾਰਾ ਤੁਸੀਂ ਕੀਤਾ, ਉਹਨਾਂ ਨੇ ਜਿਹੜੀਆਂ ਹਜ਼ਾਰਾਂ ਅਣਪਛਾਤੀਆਂ ਲਾਸ਼ਾਂ ਦਾ ਸੰਸਕਾਰ ਕੀਤੇ ਦੀ ਗੱਲ ਕੀਤੀ ਹੈ, ਉਹ ਕੌਣ ਸਨ? ਉਹ ਸਾਡੇ ਬੱਚੇ ਸਨ ਨਾ ਜੀ, ਪੰਜਾਬ ਦੇ ਸਿੱਖ ਬੱਚੇ ਸੀ ਜਿਨ੍ਹਾਂ ਦਾ ਕਤਲ ਕੀਤਾ ਗਿਆ। ਔਰ ਇੰਨਾ ਕਤਲ ਹੋਣ ਕਰਨ ਵਾਲੇ ਮਨੁੱਖ ਨੂੰ ਸਿੱਖ ਰਵਾਇਤਾਂ ਅਨੁਸਾਰ ਸੋਧ ਦੇਣਾ ਕਤਲ ਨਹੀਂ ਹੁੰਦਾ।
ਹੂੰ
ਸਿੱਖਾਂ ਨੇ ਮੱਸੇ ਰੰਗੜ ਦਾ ਕਤਲ ਨਹੀਂ ਕੀਤਾ ਸੀ, ਉਹਨੂੰ ਉਹਦੇ ਕੀਤੇ ਦੀ ਸਜ਼ਾ ਦਿੱਤੀ ਸੀ। ਇਹ ਵੱਖਰਾ ਵਿਸ਼ਾ ਠੀਕ ਹੈ, ਭਾਰਤੀ ਕਾਨੂੰਨ ਇਸ ਗੱਲ ਨੂੰ ਕਤਲ ਮੰਨਦਾ ਸੀ, ਉਹਦੇ ਮੁਤਾਬਕ ਉਹ ਸਜ਼ਾ ਭੁਗਤਣ ਵਾਸਤੇ ਤਿਆਰ ਹੈ। ਉਹਨਾਂ ਦੀ ਸਜ਼ਾ ਦਾ ਫੈਸਲਾ ਕਿਉਂ ਨਹੀਂ ਕੀਤਾ ਅੱਜ ਤੱਕ? ਇਹ ਭਾਰਤੀ ਕਾਨੂੰਨ ਜਿਹੜੀ ਵਿਵਸਥਾ ਹੈ ਉਹਦੇ ਮੱਥੇ ਉੱਤੇ ਕਲੰਕ ਹੈ। ਜਿਹੜੀ ਸ਼੍ਰੋਮਣੀ ਕਮੇਟੀ ਨੇ ਵਕੀਲਾਂ ਦਾ ਬਣਾਇਆ, ਇਹਨਾਂ ਨੇ ਪਿੱਛੇ ਇਕੱਠ ਵੀ ਕੀਤੇ ਕਿ ਸਾਨੂੰ ਅਪੀਲ ਵਾਪਸ ਲੈ ਲੈਣੀ ਚਾਹੀਦੀ ਆ ਕਿ ਨਹੀਂ ਲੈ ਲੈਣੀ ਚਾਹੀਦੀ, ਤੇ ਵਾਰ-ਵਾਰ ਮੀਟਿੰਗਾਂ ਵੀ ਇਸੇ ਕਰਕੇ ਕਰਦੇ ਆ। ਇਹਦੇ ਵਿੱਚ ਵੀ ਬਹੁਤਾ ਜਿਹੜਾ ਕੰਮ ਹੈ ਉਹ ਸਿਆਸੀ ਹਿੱਤ ਲੈਣ ਦਾ ਹੈ।
ਆਪਣੇ ਆਪ ਨੂੰ ਉਹਨਾਂ ਦੇ ਹਿੱਤੂ ਸਾਬਤ ਕਰਨ ਦੀ ਦੌੜ ਲੱਗੀ ਹੋਈ ਹੈ, ਕਿਉਂਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਆ ਗਈ ਅਗਲੇ ਮਹੀਨੇ, ਉਹਦੇ ਵਿੱਚ ਕਿਹੜੇ ਗਰੁੱਪ ਨੂੰ ਜ਼ਿਆਦੀਆਂ ਵੋਟਾਂ ਮਿਲਦੀਆਂ ਉਹਦੀ ਦੌੜ ਲੱਗੀ ਹੈ ਤੇ ਉਹਨਾਂ ਪਾਸੋਂ ਵਾਰ-ਵਾਰ ਬਿਆਨ ਵੱਖਰੇ ਵੱਖਰੇ ਦਵਾ ਲੈਂਦੇ ਆ ਇਹ, ਜਿੱਦਾਂ ਉਹਨਾਂ ਨੂੰ ਜਿੱਦਾਂ ਦੀ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਅੰਦਰ ਜੇਲ੍ਹ ਦੇ ਵਿੱਚ। ਮੈਨੂੰ ਨਹੀਂ ਲੱਗਦਾ ਕਿ ਇਹ ਇਮਾਨਦਾਰ ਹੈਗੇ ਆ ਕਿ ਉਹਨਾਂ ਦੀ ਰਿਹਾਈ ਹੋਵੇ ਜਾਂ ਉਹਨਾਂ ਦਾ ਕੇਸ ਇੱਕ ਪਾਸੇ ਲੱਗੇ। ਤੇ ਇਹ ਜਿੰਨੀਆਂ ਮਰਜ਼ੀ ਬਣਾਈ ਜਾਣ ਕਮੇਟੀਆਂ, ਬਥੇਰੀਆਂ ਬਣਾਈਆਂ ਇਹਨਾਂ ਨੇ। ਧਾਮੀ ਹੋਰਾਂ ਦੇ ਸ਼ਾਇਦ ਆਪ ਹੀ ਉਹਨਾਂ ਦੇ ਹੁਣ ਥੋੜ੍ਹੇ ਦਿਨ ਰਹਿ ਗਏ, ਤਿੰਨ ਨਵੰਬਰ ਨੂੰ ਉਹੀ ਛੁੱਟੀ ਉਹਨਾਂ ਦੀ ਹੋ ਜਾਣੀ ਹੈ ਪ੍ਰਧਾਨਗੀ ਤੋਂ। ਤੇ ਇਹ ਸਿਰਫ ਟਾਈਮ ਪਾਸ ਕਰਨ ਲਈ ਲੋਕਾਂ 'ਚ ਸੱਚੇ ਹੋਣ ਦੀ ਘਟਨਾ ਜਿਹੀ ਹੈਗੀ ਹੈ, ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਹੀਂ ਗਾ, ਮੈਨੂੰ ਏਦਾਂ ਲੱਗਦਾ।
ਹੂੰ
ਹਾਂਜੀ।
ਬਾਕੀ ਤੁਸੀਂ ਜਿਹੜੀ ਅਸੀਂ ਉਸ ਮੁੱਖ ਮੰਤਰੀ ਦੀ ਗੱਲ ਕੀਤੀ ਹੈ ਜਿਹਦੇ ਕੇਸ ਦੇ ਵਿੱਚ ਬਲਵੰਤ ਸਿੰਘ ਰੱਬ ਰਾਜੋਆਣਾ ਨੂੰ ਫੜਿਆ ਤੇ ਉਹਨਾਂ ਨੇ ਉਸ ਤੋਂ ਪਹਿਲਾਂ ਨੇ ਵੀ ਜੇ ਕੇ ਪੀ ਐਸ ਗਿੱਲ ਵਰਗੇ ਬੁੱਚੜਾਂ ਨੂੰ ਇਹ ਖੁੱਲ੍ਹ ਦਿੱਤੀ ਸੀ ਤਾਂ ਕਿ ਉਹ ਨਸਲ ਘਾਤੀ ਜੇ ਕੀਤਾ ਨਰਸੰਹਾਰ ਹੀ ਕਹਿ ਸਕਦੇ ਆ ਪੰਜਾਬੀ ਕੌਮ ਦਾ, ਸਿੱਖ ਕੌਮ ਦਾ ਜਿਹੜਾ ਕਰਨਾ ਉਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਆ।
ਹੂੰ
ਤੇ ਦੂਜੇ ਪਾਸੇ ਦੇਖਦੇ ਆ ਕਿ ਰਾਮ ਰਹੀਮ ਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ, ਜਿਸ ਨੂੰ ਵੀਹ ਸਾਲ ਦੀ ਸਜ਼ਾ ਹੈ ਤੇ ਉਹਨੇ ਨਾਬਾਲਗ ਲੜਕੀਆਂ ਨੂੰ।
ਹਾਂ, ਇੱਕ ਇੱਕ ਕਾਤਲ ਇੱਕ ਕਾਤਲ, ਬਲਾਤਕਾਰੀ, ਸਾਰਾ ਕੁਝ ਹੀ, ਪਤਾ ਨਹੀਂ ਕਿੰਨੀ ਵਾਰੀ ਉਹਨੂੰ ਪੈਰੋਲ ਦੇ ਉੱਤੇ ਛੱਡਿਆ ਜਾ ਰਿਹਾ, ਜੇਲ੍ਹ ਦੇ ਵਿੱਚ ਐਸ਼ ਕਰ ਰਿਹਾ।
ਹਾਂਜੀ ਬਿਲਕੁਲ।
ਇਹ ਮਤਲਬ ਭਾਰਤੀ ਸਿਆਸਤ ਦੀ ਜਿਹੜੀ ਹੈਗੀ ਹੈ ਇਹ ਕਾਲਾਪਣ ਆ, ਭਾਰਤੀ ਕਾਨੂੰਨ ਦਾ ਮਖੌਲ ਉਡਾਇਆ ਜਾ ਰਿਹਾ, ਬੇਗੁਨਾਹਾਂ ਨੂੰ ਸਜ਼ਾਵਾਂ ਦਿੱਤੀਆਂ ਜਾ ਰਹੀਆਂ, ਗੁਨਾਹਗਾਰ ਨੂੰ ਦੀ ਲੁੱਕ ਆਫਟਰ ਕੀਤੀ ਜਾ ਰਹੀ ਹੈ।
ਹੂੰ ਹਮ ਅਵਤਾਰ ਸਿੰਘ ਜੀ, ਇਹਨਾਂ ਸ਼ਬਦਾਂ ਦੇ ਨਾਲ ਆਪ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੁੱਦੇ ਨੇ ਕਿੱਧਰ ਨੂੰ ਜਾਂਦੇ ਨੇ, ਕੀ ਹੁੰਦਾ ਹੈ, ਇਹ ਸਿਆਸੀ ਰੋਟੀਆਂ ਸੇਕਣਾ ਕਦੋਂ ਬੰਦ ਹੋਵੇਗਾ, ਇਹ ਵੀ ਇੱਕ ਦੇਖਦੇ ਆ ਕਿ ਜਿਹੜਾ ਭਾਰਤੀ ਲੋਕਤੰਤਰ ਹੈ ਉਹਦੇ ਉੱਤੇ ਵੀ ਇੱਕ ਉਂਗਲੀ ਉਠਾਈ ਜਾ ਰਹੀ ਹੈਗੀ ਆ, ਜਿਸ ਨੇ ਸਰਕਾਰਾਂ ਦੇ ਹਿੱਤਾਂ ਦੇ ਵਿੱਚ ਭੁਗਤਣ ਦਾ ਹੀ ਮੇਰੇ ਖਿਆਲ ਹਰ ਵਾਰ ਰੋਲ ਕੀਤਾ ਹੈ। ਅਵਤਾਰ ਸਿੰਘ ਜੀ, ਇਹਨਾਂ ਸ਼ਬਦਾਂ ਨਾਲ ਆਪ ਜੀ ਦਾ ਬਹੁਤ ਬਹੁਤ
ਇਹਦੇ ਇਹਦੇ ਲਈ ਜਾਣ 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 ਤੋਂ ਪਹਿਲਾਂ ਮੈਨੂੰ ਪਤਾ ਸਮਾਂ ਹੋ ਗਿਆ, ਪੰਜਾਬ ਦੇ ਲੋਕਾਂ ਦੇ ਹੱਥ ਵਿੱਚ ਇੱਕ ਚਾਂਸ ਆ, ਤਰਨ ਤਾਰਨ ਦੇ ਜਿਹੜੀ ਇਲੈਕਸ਼ਨ ਹੋਣੀ ਹੈ, ਲੋਕੀ ਉਸ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਇੱਕ ਸੁਨੇਹਾ ਦੇ ਸਕਦੇ ਆ।
ਜੀ। ਹੂੰ ਹਾਂਜੀ
ਧੰਨਵਾਦ।
ਹੂੰ ਉਧਰ ਬਿਹਾਰ ਦੀਆਂ ਇਲੈਕਸ਼ਨ ਹੋ ਰਹੀਆਂ। ਬਹੁਤ ਬਹੁਤ ਧੰਨਵਾਦ ਜੀ, ਫਤਿਹ ਬੁਲਾਉਂਦੇ ਆ ਇੱਥੇ ਆਪ ਜੀ ਨੂੰ।
ਹਾਂਜੀ,
ਅਵਤਾਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ। ਪਿਆਰੇ ਦਰਸ਼ਕੋ, ਇਹ ਸੀ ਅੱਜ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਇਹ ਸੀ ਅੱਜ ਦਾ ਪ੍ਰੋਗਰਾਮ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਦਾ, ਤੇ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਾਰਤ ਦਾ ਲੋਕਤੰਤਰ ਹੈ ਜਾਂ ਉੱਥੋਂ ਦਾ ਕਾਨੂੰਨ ਤੰਤਰ ਹੈ ਉਹ ਕਦੋਂ ਹੋਸ਼ ਵਿੱਚ ਆਵੇਗਾ, ਤਾਂ ਕਿ ਜਿਹੜੇ ਇਹ ਲੋਕ ਜਿਹੜੇ ਆਪਣੀਆਂ ਕੈਦਾਂ ਭੁਗਤ ਚੁੱਕੇ ਆ ਉਹਨਾਂ ਨੂੰ ਉਹਨਾਂ ਨੂੰ ਇਨਸਾਫ ਮਿਲ ਸਕੇ। ਔਰ ਇਹਨਾਂ ਤੋਂ ਨੌਆਂ ਤੋਂ ਬਿਨਾਂ ਬਹੁਤ ਸਾਰੇ ਸੈਂਕੜੇ ਇਹੋ ਜਿਹੇ ਹੋਰ ਦੇਸ਼ ਭਗਤ ਨੇ ਜਿਹੜੇ ਆਪਣੇ ਲੋਕਾਂ ਵਾਸਤੇ ਜਦੋਜਹਿਦ ਕਰਦੇ ਨੇ, ਉਹਨਾਂ ਨੂੰ ਵੀ ਰਿਹਾਈ ਮਿਲਣੀ ਚਾਹੀਦੀ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਸ਼ਿੰਦਰਪਾਲ ਸਿੰਘ ਨੂੰ ਆ ਗਿਆ ਭੁੱਲਾਂ ਚੁੱਕਾਂ ਦੀ ਖਿਮਾ, ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।